ਨਮਸਕਾਰ ਜੀ ਸਾਰਿਆਂ ਨੂੰ, Chatori Nikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ। ਆਲੂ ਗੋਭੀ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਗੋਭੀ ਬਾਜ਼ਾਰ ਵਿੱਚ ਬਹੁਤ ਵਧੀਆ ਤੇ ਤਾਜ਼ੀ ਆਉਂਦੀ ਹੈ। ਆਪਾਂ ਗੋਭੀ ਦੇ ਪਰੌਂਠੇ ਵੀ ਬਣਾ ਸਕਦੇ ਹਾਂ, ਗੋਭੀ ਦੇ ਪਕੌੜੇ ਵੀ ਬਣਾ ਸਕਦੇ ਹਾਂ ਤੇ ਆਪਾਂ ਗੋਭੀ ਕਈ ਤਰ੍ਹਾਂ ਨਾਲ ਖਾ ਸਕਦੇ ਹਾਂ। ਪਰ ਅੱਜ ਅਸੀਂ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਸਾਡੇ ਤਰ੍ਹਾਂ ਬਣਾਇਓ। ਇੱਧਰ ਆਪਾਂ ਤਾਜ਼ੀ ਗੋਭੀ ਲੈ ਲਈ, ਆਲੂ ਲੈ ਲਏ। ਆਪਾਂ ਇਹਨਾਂ ਨੂੰ ਹੁਣ ਕੱਟ ਕੇ ਤਿਆਰ ਕਰਾਂਗੇ। ਇੱਧਰ ਆਪਾਂ ਆਲੂ ਤੇ ਗੋਭੀ ਕੱਟ ਲਈ, ਧੋ ਕੇ ਬਹੁਤ ਵਧੀਆ ਕੱਟ ਕੇ ਰੱਖ ਲਈ। ਇੱਧਰ ਆਪਾਂ ਪਿਆਜ਼, ਅਦਰਕ ਤੇ ਲਸਣ ਕੱਟ ਲਿਆ। ਵਿੱਚ ਆਪਾਂ ਹੁਣ ਹਰੀਆਂ ਮਿਰਚਾਂ ਕੱਟਾਂਗੇ। ਇੱਧਰ ਆਪਾਂ ਕੜਾਹੀ ਲੈ ਲਈ, ਕੜਾਹੀ ਵਿੱਚ ਤੇਲ ਲੈ ਲਿਆ। ਤੇਲ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਜੀਰਾ ਪਾਵਾਂਗੇ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ, ਹਰੀਆਂ ਮਿਰਚਾਂ, ਪਿਆਜ਼ ਤੇ ਅਦਰਕ, ਲਸਣ ਆਪਾਂ ਬਰੀਕ ਕੱਟ ਕੇ ਰੱਖ ਲਿਆ ਸੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਵਿੱਚ ਭੁੰਨ ਲਵਾਂਗੇ। ਪਿਆਜ਼ ਆਪਣੇ ਕਿੰਨੇ ਵਧੀਆ ਭੁੰਨ ਕੇ ਤਿਆਰ ਹੋ ਗਏ। ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਮਿਰਚਾਂ ਪਾਵਾਂਗੇ। ਮਿਰਚਾਂ ਆਪਾਂ ਜਿੰਨੀਆਂ ਆਪਾਂ ਨੂੰ ਲੋੜ ਓਨੀ ਪਾਵਾਂਗੇ। ਆਪਾਂ ਪਹਿਲਾਂ ਹਰੀਆਂ ਵੀ ਪਾਤੀਆਂ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਯਾਨੀ ਕਿ ਮਸਾਲਾ ਪਾਵਾਂਗੇ, ਹਲਦੀ ਪਾਵਾਂਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਵਾਂਗੇ। ਮਿਕਸ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਕੱਟੇ ਹੋਏ ਆਲੂ ਪਾਵਾਂਗੇ। ਦੇਖੋ ਕਿੰਨਾ ਵਧੀਆ ਆਪਣਾ ਮਸਾਲਾ ਭੁੰਨ ਕੇ ਤਿਆਰ ਹੋਇਆ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਦੇਵਾਂਗੇ।
ਆਪਾਂ ਮਸਾਲੇ ਵਿੱਚ ਪਾਣੀ ਨਹੀਂ ਪਾਇਆ ਸੀ, ਇਹ ਆਪਾਂ ਸਬਜ਼ੀ ਭਾਫ ਨਾਲ ਤਿਆਰ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਕੱਟੀ ਹੋਈ ਗੋਭੀ ਪਾਵਾਂਗੇ। ਗੋਭੀ ਆਪਾਂ ਸਾਰੀ ਪਾ ਦਿੱਤੀ। ਹੁਣ ਆਪਾਂ ਇਹਨੂੰ ਆਲੂਆਂ ਵਿੱਚ ਮਿਕਸ ਕਰਾਂਗੇ। ਦੇਖੋ ਆਪਣੀ ਗੋਭੀ ਕਿੰਨੀ ਮਿਕਸ ਵਧੀਆ ਹੋ ਗਈ। ਹੁਣ ਆਪਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਢੱਕ ਕੇ 5 ਮਿੰਟ ਵਾਸਤੇ ਪਕਾਵਾਂਗੇ। ਦੇਖੋ ਕਿੰਨੀ ਵਧੀਆ ਪੱਕ ਕੇ ਤਿਆਰ ਹੋਈ ਹੈ। ਦੇਖੋ ਆਪਾਂ ਢੱਕ ਕੇ ਪਕਾਈ ਸੀ, ਭਾਫ ਨਾਲ ਆਪਣੀ ਗੋਭੀ ਬਣ ਗਈ। ਆਪਾਂ ਇਹਨੂੰ 2 ਮਿੰਟਾਂ ਵਾਸਤੇ ਫਿਰ ਢੱਕ ਕੇ ਪਕਾਈ ਸੀ। ਦੇਖੋ ਇਹ ਆਪਾਂ ਭਾਫ ਨਾਲ ਤਿਆਰ ਕਰਾਂਗੇ ਗੋਭੀ। ਨਮਕ ਪਾਇਆ ਸੀ। ਗੋਭੀ ਆਪਣੀ ਕਿੰਨਾ ਪਾਣੀ ਛੱਡ ਗਈ। ਆਪਾਂ ਹੁਣ ਇਹਨੂੰ ਫੇਰ ਢੱਕ ਕੇ ਪਕਾਵਾਂਗੇ। ਦੇਖੋ ਗੋਭੀ ਕਿੰਨੀ ਵਧੀਆ ਆਪਣੀ ਬਣ ਗਈ। ਦੇਖੋ ਬਣ ਕੇ ਤਿਆਰ ਹੋ ਗਈ। ਇਹ ਤਾਂ ਢਾਬਾ ਸਟਾਈਲ ਹੀ ਗੋਭੀ ਬਣ ਕੇ ਤਿਆਰ ਹੋਈ ਹੈ ਆਪਣੀ। ਦੇਖੋ ਕਿੰਨੀ ਵਧੀਆ। ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਧਨੀਆ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਦੇਖੋ ਮਿਕਸ ਕਰਨ ਤੋਂ ਬਾਅਦ ਕਿੰਨੀ ਵਧੀਆ ਹੋਊਗੀ ਗੋਭੀ ਆਪਣੀ ਤਿਆਰ। ਹੁਣ ਆਪਣੀ ਖਾਣ ਲਈ ਤਿਆਰ ਆ ਗੋਭੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਪਰਮਾਤਮਾ ਖੁਸ਼ ਰੱਖੇ ਸਾਰਿਆਂ।